Calgary ਪੁਲਿਸ ਦੇ ਅਨੁਸਾਰ ਸਾਲ 2025 ਦੇ ਵਿੱਚ ਹੁਣ ਤੱਕ ਸੜਕ ਹਾਦਸਿਆਂ ਕਾਰਨ 32 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜੋ ਕਿ ਪਿਛਲੇ 10 ਸਾਲਾਂ ਦੇ ਵਿੱਚ ਸਭ ਤੋਂ ਵੱਧ ਹੈ। ਇਹਨਾਂ ਦੇ ਵਿੱਚ 12 ਪੈਡੈਸਟਰੀਅਨ, 6 ਮੋਟਰਸਾਈਕਲ ਸਵਾਰ ਅਤੇ 2 ਸਾਈਕਲ ਸਵਾਰ ਸ਼ਾਮਲ ਹਨ। 12 ਹਾਦਸਿਆਂ ਦੇ ਵਿੱਚ ਤੇਜ਼ ਰਫ਼ਤਾਰ ਕਾਰਨ ਸੀ, 3 ਹਿੱਟ ਐਂਡ ਰਨ ਦੇ ਮਾਮਲੇ ਸਨ ਅਤੇ 4 ਹਾਦਸੇ ਡਰੱਗਸ ਦੇ ਕਾਰਨ ਹੋਏ ਸਨ। ਸਾਲ ਭਰ ਸੜਕ ਹਾਦਸਿਆਂ ਦੇ ਵਿੱਚ 2500 ਤੋਂ ਵੱਧ ਲੋਕ ਵੀ ਜ਼ਖਮੀ ਹੋਏ ਹਨ। Calgary ਟ੍ਰੈਫਿਕ ਮੈਨੇਜਮੈਂਟ ਦਾ ਕਹਿਣਾ ਹੈ ਕਿ ਸੜਕ ਹਾਦਸੇ ਰੋਕਣ ਦੇ ਲਈ ਸਿਰਫ ਪੁਲਿਸ ਦੀ ਇਨਫੋਰਸਮੈਂਟ ਹੀ ਕਾਫੀ ਨਹੀਂ ਹੈ, Drivers ਨੂੰ ਵੀ ਸੋਚ ਸਮਝ ਕੇ ਅਤੇ ਧਿਆਨ ਦੇ ਨਾਲ ਗੱਡੀ ਚਲਾਉਣੀ ਚਾਹੀਦੀ ਹੈ। ਇਸ ਮੌਕੇ ਡਰਾਈਵਰਾਂ ਨੂੰ ਕੁਝ ਸੁਝਾਅ ਦਿੱਤੇ ਗਏ ਹਨ ਕਿ ਸਾਰੇ ਟ੍ਰੈਫਿਕ ਸਾਈਨ ਅਤੇ ਲਾਈਟਸ ਦੀ ਪਾਲਣਾ ਕਰੋ, ਪੈਦਲ ਯਾਤਰੀਆਂ ਦਾ ਖਾਸ ਧਿਆਨ ਰੱਖਿਆ ਜਾਵੇ, ਤੇਜ਼ ਰਫ਼ਤਾਰ ਅਤੇ ਨਸ਼ੇ ਦੇ ਵਿੱਚ ਗੱਡੀ ਨਾ ਚਲਾਈ ਜਾਵੇ ਅਤੇ ਗੱਡੀ ਚਲਾਉਂਦੇ ਸਮੇਂ ਫੋਨ ਜਾਂ ਫਿਰ ਹੋਰ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖਿਆ ਜਾਵੇ ਅਤੇ ਅੱਗੇ ਆ ਰਹੇ ਵਿੰਟਰ ਸੀਜ਼ਨ ਦੇ ਵਿੱਚ ਮੌਸਮ ਦੇ ਹਾਲਾਤ ਦੇਖਦੇ ਹੋਏ ਹੌਲੀ ਗੱਡੀ ਚਲਾਉਣੀ ਚਾਹੀਦੀ ਹੈ ਅਤੇ ਹਮੇਸ਼ਾ ਅੱਗੇ ਜਾ ਰਹੀ ਗੱਡੀ ਤੋਂ ਸੁਰੱਖਿਅਤ ਦੂਰੀ ਬਣਾਈ ਰੱਖੋ। ਇਸ ਤੋਂ ਇਲਾਵਾ ਆਪਣੀ ਗੱਡੀ ਤੋਂ ਸਨੋ ਚੰਗੀ ਤਰ੍ਹਾਂ ਸਾਫ਼ ਕਰੋ ਤਾਂ ਜੋ ਤੁਹਾਨੂੰ ਠੀਕ ਤਰ੍ਹਾਂ ਦਿਖ ਸਕੇ ਅਤੇ ਹਾਦਸੇ ਹੋਣ ਤੋਂ ਰੁਕ ਜਾਣ।